ਲਓ ਦੋਸਤੋ, ਇੱਕ ਵਾਰ ਅੱਜ ਫੇਰ ਪੇਸ਼ ਹੋਏ ਹਾਂ। ਚੰਦ ਬੋਲ, ਚਾਰ ਲਾਈਨਾਂ ਲਿਖੀਆਂ ਸੀਗੀਆਂ, ਬੋਲਣ ਦੀ ਕੋਸ਼ਿਸ਼ ਕਰਦੇ ਹਾਂ। ਉਮੀਦ ਕਰਦਾ ਵੀ ਪਸੰਦ ਕਰੋਗੇ। ਕਹਿੰਦਾ, ਦੁੱਧ ਬਿੱਲੀਆਂ ਸਿਰਹਾਣੇ ਕਦੇ ਨਹੀਂਓ ਜੰਮਦਾ, ਹੁੰਦਾ ਵੱਖਰਾ ਨਜ਼ਾਰਾ ਸਿਆਲ ਵਿੱਚ ਰੰਮ ਦਾ। ਸਦਾ ਲਾ ਕੇ ਗੱਲ ਕੀਤੀ ਜਾਵੇ ਸੀਨਾ ਸਾੜਦੀ, ਤੀਵੀਂ ਤਾਈਂ ਮਾਰ ਜਾਂਦੀ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਤੀਵੀਂ ਤਾਈਂ ਮਾਰ ਜਾਵੇ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਕਹਿੰਦਾ, ਕਦੇ ਆਪ ਗੱਲ ਕਰਕੇ ਨਹੀਂ ਆਪੇ ਹੀ ਹੱਸੀਦਾ, ਦਿਲ ਵਾਲਾ ਭੇਤ ਨਹੀਂ ਕਿਸੇ ਨੂੰ ਦੱਸੀਦਾ। ਬੜੀ ਸਹਿਣੀ ਔਖੀ ਹੁੰਦੀ ਯਾਰੋ ਚੀਸ ਜਾੜ ਦੀ, ਤੀਵੀਂ ਤਾਈਂ ਮਾਰ ਜਾਵੇ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਤੀਵੀਂ ਤਾਈਂ ਮਾਰ ਜਾਂਦੀ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਕਹਿੰਦਾ, ਫਲ ਦੇਖ ਲਵੋ ਰੱਬ ਨੀਵੇਂ ਰੁੱਖਾਂ ਨੂੰ ਹੀ ਲਾਉਂਦਾ, ਵੱਲ ਜਿਉਣ ਦਾ ਵੀ ਚੰਗਾ ਮਾੜਾ ਵਕਤ ਸਿਖਾਉਂਦਾ। ਪੁੱਤ ਗੱਭਰੂ ਨਾ ਖੋਹਵੇ ਪਰਵਰਦਿਗਾਰ ਜੀ, ਤੀਵੀਂ ਤਾਈਂ ਮਾਰ ਜਾਂਦੀ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਤੀਵੀਂ ਤਾਈਂ ਮਾਰ ਜਾਵੇ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਕਹਿੰਦਾ, ਕਦੇ ਸੇਠ ਨਹੀਂਓ ਸਾਰਦਾ ਵਿਆਜ ਤੋਂ ਬਿਨਾਂ, ਉਵੇਂ ਗਾਣਾ ਕਦੇ ਜੱਚਦਾ ਨਹੀਂ ਸਾਜ਼ ਤੋਂ ਬਿਨਾਂ। ਦਿਲ ਟੁੰਬੇ ਬੋਲੀ ਰਾਜੂ, ਦਿਲ ਟੁੰਬੇ ਬੋਲੀ ਹੰਢਾਏ ਵਾਲੇ ਖਾਨ ਯਾਰ ਦੀ, ਤੀਵੀਂ ਤਾਈਂ ਮਾਰ ਜਾਂਦੀ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਤੀਵੀਂ ਤਾਈਂ ਮਾਰ ਜਾਵੇ ਚੁਗਲੀ ਤੇ ਈਗੋ ਆ ਬੰਦੇ ਨੂੰ ਮਾਰਦੀ। ਦੋਸਤੋ, ਜੇ ਲਾਈਨਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਲਾਈਕ ਜ਼ਰੂਰ ਕਰਨੀ ਹੈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ। Thank you ਦੋਸਤੋ।